Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਕਾਂਗਰਸ ਵੱਲੋਂ ਅਮਰਿੰਦਰ Raja Warring ਨੂੰ ਲੁਧਿਆਣਾ ਤੋਂ ਆਪਣਾ ਉਮੀਦਵਾਰ ਘੋਸ਼ਿਤ ਕਰ ਦਿੱਤਾ ਗਿਆ ਹੈ। ਤਾਂ ਬਾਹਰੀ ਉਮੀਦਵਾਰ ਅਮਰਿੰਦਰ Raja Warring ਗਰਮੀ ਦੀਆਂ ਛੁੱਟੀਆਂ ਮਨਾਉਣ ਲਈ ਲੁਧਿਆਣੇ ਆ ਰਹੇ ਨੇ, ਇਹ ਕਹਿਣਾ ਹੈ ਕਾਂਗਰਸ ਦੇ ਸਾਬਕਾ ਐਮਪੀ ਅਤੇ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਦਾ। ਭਾਜਪਾ ਦੇ ਲੋਕ ਸਭਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਲੁਧਿਆਣਾ ਲੋਕ ਸਭਾ ਸੀਟ ਤੋਂ ਕਾਂਗਰਸ ਵੱਲੋਂ ਅਮਰਿੰਦਰ ਸਿੰਘ Raja Warring ਨੂੰ ਮੈਦਾਨ ਵਿੱਚ ਉਤਾਰਨ ਤੇ ਕਾਂਗਰਸ ਤੇ ਤੰਜ ਕੱਸਿਆ। ਬਿੱਟੂ ਨੇ ਕਿਹਾ ਹੈ ਕਿ ਕਾਂਗਰਸ ਲਈ ਇਹ ਬਹੁਤ ਹੈਰਾਨੀ ਦੀ ਗੱਲ ਹੈ ਕਿ ਲੋਕ ਸਭਾ ਚੋਣਾਂ ਲਈ ਉਹਨਾਂ ਨੂੰ ਲੁਧਿਆਣਾ ਤੋਂ ਕੋਈ ਵੀ ਸਥਾਨਕ ਆਗੂ ਨਹੀਂ ਮਿਲਿਆ। ਉਹਨਾਂ ਨੇ ਕਿਹਾ ਹੈ ਕਿ ਕਾਂਗਰਸ ਪਾਰਟੀ ਦੇ ਕੇਡਰ ਲਈ ਇਹ ਸਦਮੇ ਦੀ ਗੱਲ ਹੋਣ ਵਾਲੀ ਹੈ। ਹੋਰ ਕੀ ਕੁਝ ਕਿਹਾ ਰਵਨੀਤ ਬਿੱਟੂ ਨੇ, ਆਓ ਦੇਖਦੇ ਹਾਂ।
ਜਿਹੜੇ ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਨੇ, ਉਹ ਮੈਨੂੰ ਤਾਂ ਇਹ ਗੱਲ ਪਹਿਲਾਂ ਹੀ ਪਤਾ ਸੀ ਵੀ ਉਹ ਜੋ ਵੀ ਉਹਨਾਂ ਦਾ ਕਦੇ ਵੀ ਲੋਕਲ ਕੈਂਡੀਡੇਟ ਤੇ ਉਹਨਾਂ ਦਾ ਵਿਸ਼ਵਾਸ ਹੀ ਨਹੀਂ ਸੀ। ਤਾਂ ਹੀ ਤਾਂ ਮੈਂ ਬੀਜੇਪੀ ਦੇ ਹੋਰ ਵੀ ਬਹੁਤ ਵੱਡੇ ਕਾਰਨ ਨੇ, ਪਰ ਉਹ ਕਿਤੇ ਨਾ ਕਿਤੇ ਲੁਧਿਆਣੇ ਦੀ ਕਾਂਗਰਸ ਪਾਰਟੀ ਨੂੰ ਕਾਂਗਰਸ ਬਿਲਕੁਲ ਇਗਨੋਰ ਕਰ ਰਹੀ ਸੀ। ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਲੁਧਿਆਣੇ ਦੀ, ਉਹ ਇਹ ਸਮਝ ਰਹੀ ਸੀ ਵੀ ਉਹਨਾਂ ਦੇ ਵਿੱਚ ਕੋਈ ਕਾਬਲੀਅਤ ਹੀ ਨਹੀਂ, ਉਹਨਾਂ ਦੇ ਵਿੱਚ ਕੋਈ ਦਮ ਹੀ ਨਹੀਂਗਾ। ਇਹ ਉਹਨਾਂ ਦੀ ਸੋਚ ਬਹੁਤ ਚਿਰ ਦੀ ਸੀ ਤੇ ਇਸੇ ਕਰਕੇ ਉਹ ਬਾਹਰਲੇ ਕੈਂਡੀਡੇਟ ਦੀ ਉਹ ਲਗਾਤਾਰ ਗੱਲ ਕਰਦੇ ਆ ਰਹੇ ਸੀ। ਜੇ ਲੋਕਲ ਕੈਂਡੀਡੇਟ ਨੂੰ ਟਿਕਟ ਦੇਣੀ ਹੁੰਦੀ ਤਾਂ ਪਹਿਲੇ ਦਿਨ ਬਾਕੀਆਂ ਦੇ ਨਾਲ ਹੀ ਅਨਾਉਂਸ ਹੋ ਜਾਂਦੀ। ਇਹ ਉਦਣ ਹੀ ਕਲੀਅਰ ਹੋ ਗਿਆ ਸੀ ਵੀ ਲੁਧਿਆਣਾ ਦਾ ਕਿਸੇ ਵੀ ਕੈਂਡੀਡੇਟ ਤੇ, ਜਾਂ ਕੈਂਡੀਡੇਟ ਨਹੀਂ, ਕਿਸੇ ਵੀ ਲੀਡਰ ਤੇ ਉਹਨਾਂ ਦਾ ਵਿਸ਼ਵਾਸ ਨਹੀਂ ਰਿਹਾ। ਉਹ ਇਸ ਬਹੁਤ ਵੱਡੀ ਉਹਨਾਂ ਗਲਤਫਹਿਮੀ ਸੀ, ਇਹ ਉਹ ਗਲਤਫਹਿਮੀ ਦੇ ਸ਼ਿਕਾਰ ਹੋ ਗਏ ਤੇ ਅੱਜ ਉਹਨਾਂ ਨੇ ਬਾਹਰਲਾ ਕੈਂਡੀਡੇਟ ਜਿਹੜਾ ਉਹ ਦੇਤਾ। ਤੇ ਬਾਹਰਲਾ ਕੈਂਡੀਡੇਟ ਤੁਸੀਂ ਆਪ ਅੰਦਾਜ਼ਾ ਲਾਓ, ਉਹ ਬਾਹਰਲੇ ਤੋਂ ਜਦੋਂ ਆਉਂਦੇ ਹੁੰਦੇ ਆ, ਉਹ ਕੀ ਕਰਦੇ ਹੁੰਦੇ ਆ? ਉਹ ਸਿਰਫ ਕੁਝ ਪਾਰਕਾਂ 'ਚ ਸੈਰ ਕਰਨਗੇ ਸਵੇਰੇ ਸਵੇਰੇ, ਕੁਝ ਵੱਡੇ ਵੱਡੇ ਘਰਾਣਿਆਂ ਦੇ ਕੋਲ ਜਾਣਗੇ ਕਿਉਂਕਿ ਉਰੇ ਚੰਗਾ
ਇੰਡਸਟਰੀ
ਇੰਡਸਟਰੀ ਆ, ਚੰਗਾ ਫੰਡ ਇਕੱਠਾ ਹੋ ਜਾਏਗਾ, ਚੰਗਾ ਉਰੇ ਬੜੇ ਵੱਡੇ ਅਦਾਰੇ ਨੇ, ਵੱਡੇ ਵੱਡੇ ਹੋਟਲ ਨੇ, ਉਹਦੇ ਵਿੱਚ ਉਹਨਾਂ ਦੇ ਵਿੱਚ ਉਹਨਾਂ ਦੇ ਲੋਕ ਰਹਿਣਗੇ, ਆ ਕੇ ਚੰਗਾ ਇੰਜੋਏ ਕਰਨਗੇ ਤੇ ਉਹਨਾਂ ਦੇ ਪਾਰਟੀ ਦੇ ਲੀਡਰ ਬਾਹਰੋਂ ਆਉਣਗੇ, ਉਹਨਾਂ ਦੀ ਉਰੇ ਚੰਗੀ ਦੇਖਭਾਲ, ਵੱਡੇ ਵੱਡੇ ਫਾਰਮ ਹਾਊਸ ਜਿਹੜੇ ਆ ਉਹਨਾਂ ਨੂੰ ਮਿਲ ਜਾਣਗੇ। ਇਹੋ ਜਿਹੀਆਂ ਚੀਜ਼ਾਂ ਕਰਨੀਆਂ ਸੀ ਉਹਨਾਂ ਨੇ। ਇਸ ਕਰਕੇ ਉਹ ਗੇਮ ਹੀ ਇਹ ਬਣਾਈ ਵੀ ਸਿਰਫ ਉਹ ਲੁਧਿਆਣੇ 'ਚ ਕਾਂਗਰਸ ਪਾਰਟੀ ਆਪਣੇ ਉਰੇ ਚੰਗਾ ਪੈਸਾ ਲੁੱਟਣ ਨੂੰ, ਚੰਗੇ ਆਰਾਮ ਹਰ ਚੀਜ਼ ਦਾ ਮਾਣਨ ਲਈ, ਉਹ ਸਮਝ ਲਓ ਇੱਕ ਗਰਮੀਆਂ ਦੀਆਂ ਛੁੱਟੀਆਂ ਤੇ ਆਏ ਆ। ਗਰਮੀਆਂ ਦੀ ਹੌਲੀਡੇਜ਼ ਜਿਹੜੀ ਹੁੰਦੀ ਆ ਨਾ, ਉਹ ਹੌਲੀਡੇ ਮਨਾਉਣ ਆਏ ਆ ਤੇ ਉਹ ਛੁੱਟੀਆਂ ਮਨਾ ਕੇ ਚਲੇ ਜਾਣਗੇ 1 ਤਰੀਕ ਨੂੰ।
ਤੁਹਾਨੂੰ ਲੱਗਦਾ ਕਿ ਮਤਲਬ ਤੁਸੀਂ ਸਮਝਦੇ ਹੋ ਕਿ ਮੁਕਾਬਲਾ 'ਚ ਨਹੀਂ ਹੈਗੇ Raja Warring?
ਨਹੀਂ, ਮੈਂ ਬਿਲਕੁਲ ਕਦੇ ਵੀ Raja Warring ਦੀ ਗੱਲ ਨਹੀਂ ਕਰੂੰਗਾ। ਗੱਲ ਆ ਕਾਂਗਰਸ ਦੀ।
ਕਾਂਗਰਸ ਇਸ ਵੇਲੇ ਬਿਲਕੁਲ ਨਿਬੜ ਚੁੱਕੀ ਆ। ਕਾਂਗਰਸ ਪਾਰਟੀ ਦੇ ਕੱਲ੍ਹ ਦਿੱਲੀ ਦੇ ਪ੍ਰਧਾਨ ਜਿਹੜੇ ਉਹ ਰਿਜ਼ਾਈਨ ਦੇ ਕੇ ਚਲੇ ਗਏ। ਕਾਂਗਰਸ ਪਾਰਟੀ ਮਤਲਬ ਤੁਸੀਂ ਅੰਦਾਜ਼ਾ ਲਾਓ, ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਕੇ ਚੰਡੀਗੜ੍ਹ ਵਰਗੀ ਸੀਟ ਉੱਥੇ ਅਲਾਇੰਸ ਕੀਤਾ ਏ, ਕੁਰੂਕਸ਼ੇਤਰ ਚ ਅਲਾਇੰਸ ਕੀਤਾ ਏ, ਦਿੱਲੀ 'ਚ ਬੜੇ ਬੜੇ ਸੰਦੀਪ ਦੀਕਸ਼ਿਤ ਜੀ, ਸ਼ੀਲਾ ਦੀਕਸ਼ਿਤ ਦੇ ਬੇਟੇ ਲਵਲੀ ਜੀ, ਉਹੋ ਜਿਹੇ ਛੱਡ ਤੇ ਸਿਰਫ ਸਮਝੌਤਾ ਹੈ ਜਿਹੜਾ ਉਹ ਆਮ ਆਦਮੀ ਪਾਰਟੀ ਨਾਲ ਕਰ ਲਿਆ। ਤੇ ਤੁਸੀਂ ਆਪ ਅੰਦਾਜ਼ਾ ਲਾਓ ਕਾਂਗਰਸ ਦੇ ਪੱਲੇ ਕੀ ਆ, ਜਿਹੜੀ ਇੱਕ ਇੰਨੀ ਕੁ ਪਾਰਟੀ ਜਿਹਦੇ ਨਾਲ ਅਲਾਇੰਸ ਕਰਕੇ ਉਹ ਲੜ ਰਹੇ ਨੇ। ਜੇ ਕਾਂਗਰਸ ਦੇ ਪੱਲੇ ਹੁੰਦਾ ਕੁਛ ਤਾਂ ਉਹ ਅਲਾਇੰਸ ਕਰਕੇ ਲੜਦੇ? ਇਸ ਕਰਕੇ ਇਹ ਕੰਧ ਤੇ ਲਿਖਿਆ ਹੈ ਵੀ ਉਹਨਾਂ ਦਾ ਹੀ ਵਿਚਾਰਿਆਂ ਦੇ ਪੱਲੇ ਨਹੀਂਗਾ।
ਤਾਂ ਕਾਂਗਰਸ ਦੇ ਲੁਧਿਆਣਾ ਦੀ ਲੋਕਲ ਲੀਡਰਸ਼ਿਪ ਲਗਾਤਾਰ ਕਹਿ ਰਹੀ ਸੀ ਕਿ ਬਾਹਰੀ ਉਮੀਦਵਾਰ ਮਨਜ਼ੂਰ ਨਹੀਂ, ਅਗਰ ਬਾਹਰੀ ਉਮੀਦਵਾਰ ਹੋਏਗਾ ਤਾਂ ਫਿਰ ਨਮਸਤੇ।
ਭਾਈ ਸਾਹਿਬ, ਇਹਨਾਂ ਦੀ ਕੋਈ ਸੁਣਵਾਈ ਹੋਵੇ ਤਾਂ ਕਿਤੇ ਤਾਂ ਹੈ ਨਾ। ਤੁਸੀਂ ਮੈਨੂੰ ਕਿਸੇ ਐਕਸ ਐਮਐਲਏ ਨੂੰ, ਕਿਸੇ ਪ੍ਰਧਾਨ ਨੂੰ ਇਹ ਕੁਐਸਚਨ ਕਰਿਓ ਜਾ ਕੇ ਵੀ ਤੁਹਾਨੂੰ ਰਾਹੁਲ ਗਾਂਧੀ ਜੀ ਨੂੰ, ਤੁਹਾਨੂੰ ਸੋਨੀਆ ਗਾਂਧੀ ਜੀ ਨੂੰ, ਤੁਹਾਨੂੰ ਖੜਗੇ ਸਾਹਿਬ ਨੂੰ, ਤੁਹਾਨੂੰ ਜੈਰਾਮ ਰਮੇਸ਼ ਨੂੰ, ਤੁਹਾਨੂੰ ਕਿਸੇ ਵੀ ਲੀਡਰ ਨੂੰ ਕਿੰਨੇ ਸਾਲ ਹੋ ਗਏ ਤੁਹਾਡੀ ਉਹਨਾਂ ਨਾਲ ਟੈਲੀਫੋਨ ਤੇ ਵੀ ਗੱਲ ਹੋਈ, ਉਹਨੂੰ ਮਿਲਣ ਤਾਂ ਬਹੁਤ ਦੂਰ ਦੀ ਗੱਲ ਛੱਡ ਦਿਓ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਅਸ਼ੋਕ ਪ੍ਰਾਸ਼ਰ ਪੱਪੀ ਨੇ ਤੇ ਹੋਰ ਕੈਂਡੀਡੇਟ ਵੀ ਨੇ।
ਉਹ ਤਾਂ ਜੋ ਖਹਿਰਾ ਸਾਹਿਬ ਕਹਿ ਰਹੇ ਆ ਤੁਹਾਡੇ ਮੂਹਰੇ ਹੀ ਆ, ਮੈਨੂੰ ਕਹਿਣ ਦੀ ਤਾਂ ਲੋੜ ਹੀ ਨਹੀਂ।
ਤਾਂ ਤੁਸੀਂ ਮੰਨਦੇ ਹੋ ਕਿ ਤੁਹਾਡੀ ਭਗਵੰਤ ਮਾਨ ਨਾਲ ਯਾਰੀ ਦੇ ਚਲਦੇ ਹਲਕਾ ਕੈਂਡੀਡੇਟ ਉਤਾਰਿਆ?
ਨਹੀਂ, ਪਰ ਖਹਿਰਾ ਸਾਹਿਬ ਦੀ ਗੱਲ ਸੁਣੋ ਤੁਸੀਂ, ਮੇਰੀ ਨਾ ਸੁਣੋ, ਖਹਿਰਾ ਸਾਹਿਬ ਦੀ ਮੰਨੋ।